ਖਾਣ ਨੂੰ ਦੇ ਦਿਓ। ਪਰ ਜੋ ਤੁਸੀਂ ਉਹਨੂੰ ਖਾਣ ਵਾਸਤੇ ਦਿੰਦੇ ਹੋ ਤੇ ਉਹ ਪ੍ਰੋਪਰ ਖਾਂਦਾ ਨਹੀਂ, ਉਨੀ ਚੀਜ਼ ਉਹ ਖਾਂਦੀ ਨਹੀਂ, ਖਾਂਦਾ ਨਹੀਂ, ਜਿੰਨੀ ਕੁ ਉਹਨੂੰ ਲੈਣੀ ਚਾਹੀਦੀ ਡਾਈਟ। हाँ, कौन कौन है, क्या होता है बताओ, ਦੱਸ ਦਿਓ ਥੋੜਾ ਥੋੜਾ ਕਿੱਦਾਂ ਹੁੰਦਾ। ਇਹਨਾਂ ਬਾਰੇ ਦੱਸ ਦਿਓ ਸਿਸਟਰ, ਬੋਲ ਕੇ ਦੱਸ ਦਿਓ ਕੀ ਹੁੰਦਾ।
ਇਹ ਵੀ ਜਦੋਂ ਖਾਣ ਲੱਗੀ ਨਾ, ਨਖਰੇ ਜਿਹੇ ਕਰਦੀ, ਖਾਂਦੀ ਨਹੀਂ ਸਹੀ ਢੰਗ ਨਾਲ, ਕੋਈ ਵੀ ਚੀਜ਼।
अच्छा, उसको क्या होता है? भूख नहीं लगती। अच्छा, आपको क्या होता है बेटे? बता दो, ਦੱਸ दो।
ਕੱਲ ਬਹੁਤ ਬਿਮਾਰ ਹੋਈ ਹੈ, ਭੁੱਖ ਨਹੀਂ ਲੱਗਦੀ ਇਹਨੂੰ, ਖਾਣਾ ਵੀ ਨਹੀਂ ਖਾਂਦੀ ਤੇ ਕੱਲ ਸਕੂਲ ਗਈ ਤੇ ਬਹੁਤ ਬਿਮਾਰ।
ये बात मुझे किसने बताई? ਇਹ ਗੱਲ ਮੈਨੂੰ ਕਿਹਨੇ ਦੱਸੀ? ਤੁਸੀਂ ਤਾਂ ਨਹੀਂ ਥੱਲੇ ਮਿਲੇ ਨਾ ਮੈਨੂੰ ਥੱਲੇ? ਤੁਸੀਂ ਤਾਂ ਨਹੀਂ ਕਹਿਣਾ ਕਿ ਸਾਡੇ ਬੱਚੇ ਨੂੰ ਆਹ ਪ੍ਰੋਬਲਮ ਹੈਗੀ ਹੈ? ਪਰ ਇਹ ਗੱਲ ਕਿਹਨੇ ਦੱਸੀ? ਪਰਮੇਸ਼ਰ ਦੀ ਆਤਮਾ ਨੇ। ਤੇ ਪਰਮੇਸ਼ਰ ਦਾ ਆਤਮਾ ਕਿਹੜਾ ਵਾ?
ਭਵਿੱਖਬਾਣੀ।
ਭਵਿੱਖਬਾਣੀ ਚ ਤਿੰਨ ਕੈਟਾਗਰੀਆਂ ਆ ਜਾਂਦੀਆਂ। ਭੂਤਕਾਲ, ਜਿਹਨੂੰ ਕਹਿੰਦੇ ਪਿਛਲਾ ਬੀਤੇ ਸਮੇਂ। ਇੱਕ ਹੁੰਦਾ ਵਰਤਮਾਨ ਕਾਲ, ਸਕੂਲ ਚ ਪੜ੍ਹਿਆ ਹੋਣਾ ਤੁਸੀਂ। ਵਰਤਮਾਨ ਕਾਲ ਮਤਲਬ ਜਿਹੜਾ ਚੱਲ ਰਿਹਾ ਸਮੇਂ। ਇੱਕ ਹੁੰਦਾ ਭਵਿੱਖ ਕਾਲ, ਜਿਹੜਾ ਆਉਣ ਵਾਲਾ ਸਮੇਂ। ਇੰਗਲਿਸ਼ ਵਿੱਚ ਤੁਸੀਂ ਦੇਖਿਆ ਨਾ, ਪਾਸਟ, ਪ੍ਰੈਜ਼ੈਂਟ ਤੇ ਫਿਊਚਰ। ਤੇ ਕਹੋਗੇ ਉਹ ਤਾਂ ਚੱਲਦਾ ਹੀ ਪਿਆ, ਉਹ ਤਾਂ ਹੁੰਦਾ ਹੀ ਹੈ ਬੱਚਿਆਂ ਨੂੰ ਮਾੜੀ ਮੋਟੀ ਪ੍ਰੋਬਲਮ। ਪਰ ਕਿਹੜੀ ਪ੍ਰੋਬਲਮ ਹੈ ਕਿਹੜੇ, ਮੈਂ ਸਾਰਾ ਤੁਹਾਨੂੰ ਕਲੀਅਰ ਕਰਦਾ ਪਿਆ। ਪ੍ਰਭੂ ਨੇ ਇੱਥੇ ਮੈਨੂੰ ਬੈਠੇ ਬੱਚਿਆਂ ਬਾਰੇ ਵੀ ਦੱਸਿਆ, ਨੌਜਵਾਨਾਂ ਬਾਰੇ ਵੀ ਦੱਸਿਆ, ਜਦੋਂ ਇੱਥੇ ਵਰਸ਼ਿਪ ਸ਼ੁਰੂ ਹੋ ਰਹੀ ਸੀ, ਔਰ ਮਿਡਲ ਏਜ ਬਾਰੇ ਵੀ ਦੱਸਿਆ ਔਰ ਓਲਡ ਏਜ ਬਾਰੇ ਵੀ ਦੱਸਿਆ। ਪ੍ਰਭੂ ਕਹਿੰਦਾ ਚਾਰੋਂ ਕੈਟਾਗਰੀ ਬਾਰੇ ਦੱਸੂੰਗਾ ਮੈਂ ਤੈਨੂੰ। ਹਾਲੇਲੂਇਆ।
ਹਾਲੇਲੂਇਆ।
ਅਗਰ ਇਹ ਮੇਰੇ ਕੋਲ ਭਵਿੱਖਬਾਣੀ ਦਾ ਆਤਮਾ ਨਾ ਹੁੰਦਾ ਤੇ ਕਿਆ ਇਹ ਲੋਕ ਫ੍ਰੀ ਹੋ ਪਾਉਂਦੇ? ਦੱਸੋ ਮੈਨੂੰ ਤੁਸੀਂ। ਮੈਂ ਸਿੰਪਲ ਪ੍ਰਚਾਰ ਕਰਕੇ ਚੱਲ ਜਾਂਦਾ, ਹਾਂ ਜੀ ਇੱਦਾਂ ਜੀ ਇੱਦਾਂ, ਪ੍ਰਭੂ ਦਾ ਆਤਮਾ ਉਡੇਲੇਗਾ ਜ਼ਰੂਰ। ਉਹਨੂੰ ਆਪਾਂ ਵਚਨ ਨੂੰ ਆਪਣੀ ਲਾਈਫ 'ਚ ਐਕਟੀਵੇਟ ਵੀ ਕਰਨਾ ਵਾ। ਸਿਮ ਤੁਸੀਂ ਲਿਆਉਂਦੇ ਨਾ, ਪੁੱਛਦੇ ਨਾ ਕਿ ਭਾਜੀ ਕਿੰਨੀ ਦੇਰ ਤੱਕ ਚੱਲ ਜੂਗਾ? ਕਹਿੰਦਾ 3 ਦਿਨ ਤੱਕ ਐਕਟੀਵੇਟ ਹੋ ਜਾਏਗਾ। ਅਗਰ ਉਹ ਐਕਟੀਵੇਟ ਨਾ ਹੋਵੇ ਫਿਰ ਕਿਸੇ ਕੰਮ ਦਾ ਨਹੀਂ। ਇਸੇ ਕਰਕੇ ਵਚਨ ਨੂੰ ਐਕਟੀਵੇਟ ਕਰਨਾ ਵੀ ਜ਼ਰੂਰੀ ਆ। ਕੀ ਉਹ ਪ੍ਰਾਰਥਨਾ ਕਰਦੇ ਪਏ ਸੀ? ਯੋਏਲ ਚ ਲਿਖਿਆ ਸੀ ਨਾ, ਐਂਡਲੇ ਦਿਨਾਂ 'ਚ ਮੈਂ ਆਪਣਾ ਆਤਮਾ ਉਡੇਲੂੰਗਾ। ਉਹਨਾਂ ਨੇ ਉਹੀ ਪ੍ਰੇਅਰ ਪੁਆਇੰਟ ਚੱਕ ਲਿਆ, ਪ੍ਰਭੂ ਤੇਰੇ ਵਚਨ 'ਚ ਲਿਖਿਆ ਐਂਡਲੇ ਸਮੇਂ 'ਚ ਤੂੰ ਆਪਣਾ ਆਤਮਾ ਉਡੇਲੇਗਾ। ਤਾਂ ਪੈਂਤੀਕੋਸ ਦੇ ਦਿਨ ਉਹ ਆਤਮਾ ਉਤਰਿਆ ਉਹਨਾਂ ਤੇ, ਤੇ ਉਹ ਪ੍ਰੋਫੇਸਾਈ ਕਰਨ ਲੱਗ ਗਏ, ਅਨਯ ਭਾਸ਼ਾ ਬੋਲਣ ਲੱਗ ਗਏ। ਅਨਯ ਭਾਸ਼ਾ 'ਚ ਵੀ ਉਹ ਪ੍ਰੋਫੇਸਾਈ ਕਰਦੇ ਪਏ ਸੀ। ਹਾਲੇਲੂਇਆ।
ਹਾਲੇਲੂਇਆ।
ਅਨਯ ਭਾਸ਼ਾ 'ਚ ਪ੍ਰਭੂ ਮੈਨੂੰ ਕਹਿ ਰਿਹਾ, ਯਾਰਾ ਲਬਾ ਸ਼ਾਹ। ਯਾਰਾ ਲਬਾ ਸ਼ਾਹ ਦਾ ਮਤਲਬ ਕੀ ਆ? ਇੱਕ ਅਨਯ ਭਾਸ਼ਾ ਦਾ ਗਿਫਟ ਹੁੰਦਾ, ਇੱਕ ਅਨਯ ਭਾਸ਼ਾ ਦਾ ਅਰਥ ਵੀ ਹੁੰਦਾ ਵਾ, ਉਹ ਵੀ ਗਿਫਟ। ਯਾਰਾ ਲਬਾ ਸ਼ਾਹ, ਤੈਨੂੰ ਪ੍ਰਭੂ ਯੀਸ਼ੂ ਮਸੀਹ ਨੂੰ ਆਪਣਾ ਪੱਕਾ ਯਾਰ ਬਣਾਉਣਾ ਪੈਣਾ ਤੇ ਉਹਨੂੰ ਉਹਦੇ ਨਾਲ ਲਵ ਕਰਨਾ ਪੈਣਾ ਵਾ। ਮੈਂ ਇਹ ਅਨਯ ਭਾਸ਼ਾ ਨੂੰ ਲੈ ਕੇ ਤੁਹਾਡੇ ਲਈ ਭਵਿੱਖਬਾਣੀ ਕਰਦਾ ਪਿਆ। ਯਾਰਾ, ਪ੍ਰਭੂ ਨੂੰ ਯਾਰ ਬਣਾ ਆਪਣਾ, ਲਵਾ, ਲਵ ਕਰ, ਤੇ ਤੂੰ ਫਿਰ ਛਾ ਜਾਏਗਾ ਸਾਰੇ ਪਾਸੇ ਯੀਸ਼ੂ ਮਸੀਹ।
ਆਮੀਨ। ਆਮੀਨ।
ਹਾਲੇਲੂਇਆ।
ਪ੍ਰੋਫੇਸਾਈ ਦੇ ਬੜੇ ਲੈਵਲ ਹੈ। ਸਾਰੀ ਰਾਤ ਬੈਠੋ, ਕਰਦਾ ਰਹੂੰਗਾ, ਤੁਹਾਡੇ ਡਾਇਰੀਆਂ ਭਰ ਦੂੰਗਾ। ਕਹਿੰਦੇ ਸਿੱਕੇ ਖਤਮ ਹੋ ਜਾਣਗੇ, ਅਸੀਂ ਆਪਾਂ ਸਿੱਕਾ ਪਵਾ ਕੇ ਆਏ, ਪੈਨ ਦਾ ਖਤਮ ਹੋ ਗਿਆ। ਇੰਨੀ ਪ੍ਰੋਫੈਟਿਕ ਗ੍ਰੇਸ ਹੈ। ਇਹ ਮੇਰੇ ਪ੍ਰਭੂ ਦੀ ਦਇਆ ਵਾ। ਇਹ ਨਹੀਂ ਮੈਂ ਬੜੀ ਭਗਤੀਆਂ ਕੀਤੀਆਂ, ਮੈਂ ਬੜਾ ਪਵਿੱਤਰ ਹਾਂ। ਮੈਨੂੰ ਤੁੱਛ ਨੂੰ ਪ੍ਰਭੂ ਨੇ ਚੁਣਿਆ। ਮੈਂ ਪਿਛਲੀ ਵਾਰੀ ਵੀ ਆਪਣੀ ਗਵਾਹੀ ਦਿੱਤੀ ਸੀ, ਮੈਂ ਸੁਸਾਈਡ ਕਰਨ ਚੱਲਾ ਸੀ 2014 ਚ, ਮਰਨ ਚੱਲਾ ਸੀ, ਬੜਾ ਪਾਪ ਮੈਂ ਕੀਤੇ ਆਪਣੀ ਲਾਈਫ 'ਚ, ਪਰ ਪ੍ਰਭੂ ਨੇ ਕਿਹਾ ਨਹੀਂ, ਮੈਂ ਜੀਵਨ ਦੇਣ ਵਾਲਾ ਪਰਮੇਸ਼ਰ ਹਾਂ। ਪ੍ਰਭੂ ਨੇ ਮੈਨੂੰ ਕਿਹਾ, ਪ੍ਰਭੂ ਕਹਿੰਦਾ ਮੈਂ ਤੈਨੂੰ ਬਚਾਊਂਗਾ, ਤੇਰੇ ਦੁਆਰਾ ਹੋਰ ਵੀ ਲੋਕ ਬਚਣਗੇ। ਹਾਲੇਲੂਇਆ।
ਹਾਲੇਲੂਇਆ।
ਔਰ ਪ੍ਰਭੂ ਦਾ ਅਨੁਗ੍ਰਹਿ ਤੁਹਾਡੇ ਤੇ ਆ ਰਿਹਾ ਵਾ। ਜੋ ਉਹਨਾਂ ਨੂੰ ਭੁੱਖ ਨਹੀਂ ਲੱਗ ਰਹੀ ਸੀ, ਇੱਕ ਪੇਟ ਦੇ ਵਿੱਚ ਇੱਕ ਪ੍ਰੋਬਲਮ ਸੀ, ਇੱਕ ਇਨਫੈਕਸ਼ਨ ਸੀ, ਇੱਕ ਸ਼ੈਤਾਨੀ ਅਟੈਕ ਸੀ, ਲੇਕਿਨ ਅੱਜ ਉਹ ਖਤਮ ਹੋ ਰਿਹਾ ਹੈ। ਇਹ ਹੁਣ ਨੋਰਮਲ ਖਾਣਾ ਸ਼ੁਰੂ ਕਰਨਗੇ ਯਿਸੂ ਨਾਮ।
ਆਮੇਨ।
ਤੁਹਾਡਾ ਯਾਰ ਕੌਣ ਹੈ, ਫਰੈਂਡ ਕੌਣ ਹੈ? ਪ੍ਰਭੂ ਯੀਸ਼ੂ ਮਸੀਹ। ਉਹਨੂੰ ਪਿਆਰ ਕਰਨਾ ਸਭ ਤੋਂ ਜ਼ਿਆਦਾ। ਮੇਰੀ ਵਾਈਫ ਨੇ ਇੱਕ ਵਾਰੀ ਮੈਨੂੰ ਕਿਹਾ ਕਿ ਮੇਰੇ ਤੋਂ ਵੀ ਜ਼ਿਆਦਾ ਤੁਸੀਂ ਯੀਸ਼ੂ ਮਸੀਹ ਨੂੰ ਲਵ ਕਰਨਾ ਵਾ। ਨਵਾਂ ਨਵਾਂ ਵਿਆਹ ਹੋਇਆ ਸੀ ਨਾ, ਲਵ ਲਵ ਹੁੰਦਾ ਹੁੰਦਾ ਵਾ, ਹਨਾ? ਇਹ ਕਹਿੰਦੇ ਮੇਰੇ ਵੱਲ ਤਾਂ ਠੀਕ ਹੈ, ਮੈਂ ਤੁਹਾਡੀ ਵਾਈਫ ਆ, ਤੁਹਾਡਾ ਝੁਕਾਵ ਹੈਗਾ, ਪਰ ਮੇਰੇ ਤੋਂ ਵੱਧ ਪਿਆਰ ਜਿਹੜਾ ਵਾ ਤੁਸੀਂ ਯੀਸ਼ੂ ਮਸੀਹ ਨੂੰ ਕਰਨਾ। ਹਾਲੇਲੂਇਆ।
ਹਾਲੇਲੂਇਆ।
ਸੋ ਤੁਸੀਂ ਜਿੰਨੂੰ ਵੀ ਤੁਹਾਡੇ ਫੈਮਿਲੀ ਹੈਗੇ ਆ, ਤੁਸੀਂ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਆ, ਹਸਬੰਡ, ਵਾਈਫ, ਮੰਮੀ, ਪਾਪਾ, ਅੱਛੀ ਗੱਲ ਆ। ਪ੍ਰਭੂ ਕਹਿੰਦਾ ਕਰੋ ਪਿਆਰ। ਪਿਆਰ ਦੀ ਵੀ ਅਲੱਗ-ਅਲੱਗ ਕੈਟਾਗਰੀਜ਼।